Phagwara ਵਾਰਡ ਨੰਬਰ ਉਣੰਜਾ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅੰਕੁਸ਼ ਓਹਰੀ ਦੀ ਪਤਨੀ ਨੇਹਾ ਓਹਰੀ ਨੇ ਭਰੇ ਨਾਮਜ਼ਦਗੀ ਪੇਪਰ। ਉਹਨਾਂ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਇੱਕੀ ਦਸੰਬਰ ਨੂੰ ਝਾੜੂ ਵਾਲੇ ਬਟਨ ਨੂੰ ਦਬਾ ਕੇ ਕਾਮਯਾਬ ਬਣਾਓ ਜੀ। ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੋਵੇਗੀ।
ਹਾਂਜੀ।
ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਥੇ ਸਾਰੇ ਜਾਣੇ ਆਏ ਹਾਂ ਆਪਣੀ ਫਾਈਲ ਫਾਈਲ ਜਮ੍ਹਾਂ ਕਰਵਾਉਣ ਲਈ ਐਸਡੀਐਮ ਆਫਿਸ। ਸਾਡੀ ਫਾਈਲ ਜਮ੍ਹਾਂ ਹੋ ਗਈ, ਸਾਨੂੰ ਟਿਕਟ ਵੀ ਮਿਲ ਗਈ। ਅੱਜ ਮੈਂ ਬਹੁਤ ਖੁਸ਼ ਹਾਂ ਕਿ ਸਾਡੇ ਮੇਰੇ ਨਾਲ ਜਿੰਨੇ ਵੀ ਸਾਰੇ ਮੈਂਬਰਸ ਆਏ ਨੇ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਮੈਨੂੰ ਸਾਥ ਮੇਰਾ ਪੂਰਾ ਸਾਥ ਦਿੱਤਾ। ਮੈਂ ਵਾਰਡ ਵਾਰਡ ਨੰਬਰ ਉਣੰਜਾ ਉਣੰਜਾ ਦੇ ਵਿੱਚ ਖੜ੍ਹੀ ਹਾਂ। ਮੈਂ ਆਪਣੇ ਦਿਲੋਂ ਕਹਿੰਦੀ ਹਾਂ ਕਿ ਮੈਨੂੰ ਅੱਜ ਸਰਕਾਰ ਨੇ ਪੂਰਾ ਮੌਕਾ ਦਿੱਤਾ ਹੈ ਕਿ ਮੈਂ ਆਪਣੇ ਵਾਰਡ ਲਈ ਕੁਛ ਕਰ ਸਕਾਂ, ਕੋਈ ਡਿਵੈਲਪਮੈਂਟ ਕਰ ਸਕਾਂ। ਮੈਂ ਆਸ਼ਾ ਕਰਦੀ ਹਾਂ ਕਿ ਮੈਂ ਆਪਣੀ ਉਮੀਦ 'ਤੇ ਖਰੀ ਉਤਰਾਂ। Thank you so much.
ਅ, ਸਾਡੇ ਬਹੁਤ ਹੀ ਸਤਿਕਾਰਯੋਗ ਉਮੀਦਵਾਰ ਨੇਹਾ ਓਹਰੀ ਜੀ, ਜਿਨ੍ਹਾਂ ਦੀ ਅੱਜ ਨੋਮੀਨੇਸ਼ਨ ਫਾਈਲ ਦੇ ਲਈ ਅਸੀਂ ਆਏ ਆ ਔਰ ਅਸੀਂ ਵਾਰਡ ਨੰਬਰ ਉਣੰਜਾ ਤੋਂ ਬਹੁਤ ਆਸ ਰੱਖੀ ਹੋ ਆ, ਕਿਉਂਕਿ ਵਾਰਡ ਨੰਬਰ ਉਣੰਜਾ ਨੇ ਹਮੇਸ਼ਾ ਪਿਆਰ ਦਿੱਤਾ ਔਰ ਪਿਆਰ ਦਿੰਦੇ ਰਹਿੰਦੇ ਨੇ ਓਹਰੀ ਪਰਿਵਾਰ। ਮੈਂ ਅ- ਵਾਰਡ ਨੰਬਰ ਉਣੰਜਾ ਦੇ ਸਾਰੇ ਵੋਟਰਾਂ ਦੇ ਸਪੋਰਟਰਾਂ ਨੂੰ ਅਪੀਲ ਵੀ ਕਰਦਾ ਔਰ ਧੰਨਵਾਦ ਵੀ ਕਰਦਾ ਕਿ ਤੁਸੀਂ ਇਸ ਪਰਿਵਾਰ ਨੂੰ ਅ- ਜਿਤਾ ਕੇ ਹਮੇਸ਼ਾ ਬਸ ਵਾਰਡ ਦੇ ਵਿਕਾਸ ਨੂੰ ਹੀ ਦੇਖੋਗੇ। ਆਪ ਜੀ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ।